ਸਾਡੀ ਰੇਲ ਗੱਡੀ ਆਈ, ਸਾਡੀ ਰੇਲ ਗੱਡੀ ਆਈ। ਤੇਰੇ ਜਿਹੇ ਨੂੰ ਵੇ ਮੈਂ ਟੀਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟੀਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਓਏ ਬੋਲੇ ਪਾਓ ਵੀ ਨਾਲ। ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਰਾਮ ਜੱਟਾ ਬੜੀਆਂ ਘਣ ਬਣ ਗਈਆਂ।
ਇਹ ਬੀਬੀ ਬੰਤਪ੍ਰੀਤ ਕੌਰ ਜੀ ਨੇ ਬੜਾ ਖੂਬਸੂਰਤ ਗਿੱਧਾ ਪਾਇਆ ਤੇ ਸਾਰੇ ਮੇਰੇ ਵੀਰਾਂ ਨੇ ਤਾੜੀਆਂ ਮਾਰੀਆਂ ਤੇ ਖੂਬ ਆਨੰਦ ਲਿਆ ਮੇਰੇ ਵੀਰੋ।
ਆਪਾਂ ਕੰਪੀਟੀਸ਼ਨ ਜਿੱਤ ਗਏ। ਮੈਂ ਜਿੱਤੀ। ਆ ਖੜੇ ਨੇ ਵਿਚਾਰੇ, ਦੇਖ ਲਓ। ਹੈ ਬਾਈ, ਤੂੰ ਹੈਗਾ ਇਹਦੇ ਹੱਕ ਚ ਕਿ ਨਾ?
ਉਹਨੂੰ ਉਹਨੂੰ ਕਹਿਣਾ ਮੈਂ, ਮੇਰੀ ਫਰੈਂਡ ਹੈ।
ਕਿਹੜੀ?
ਚਰਨੋ, ਮੈਂ ਕੁਚਲੇ ਤੇ ਖਵਾ, ਕੁਚਲੇ ਖਵਾ ਕੇ ਲਿਆਉਂ ਤੈਨੂੰ ਕੱਲ।
ਕੁਚਲਿਆਂ ਨੂੰ ਛੱਡ, ਮੈਂ ਆ ਪੁੱਛਦੀ ਆ।
ਆਪਾਂ ਨਹੀਂ ਪਾਉਂਦਾ ਇਹ ਨੂੰ ਵੋਟ।
ਹੈ ਆ ਦੇਖ ਲਓ, ਬੰਤ ਵੀ ਨਹੀਂ ਪਾਉਂਦਾ ਬਾਈ, ਭੁੱਲ ਕੇ ਵੋਟ ਨਾ ਪਾ ਦਿਓ ਇਸ ਬੰਦੇ ਨੂੰ। ਚਾਰੋ ਤੂੰ ਪਾਏਂਗੇ ਨੂੰ ਵੋਟ?
ਵੀਰੇ ਨੂੰ ਪਾਉਂਗੀ, ਸਾਰੀਆਂ ਵੀਰੇ ਨੂੰ ਪੈਣਗੀਆਂ ਵੋਟਾਂ।
ਬਾਈ ਡੈਫੀਨਿਟਲੀ।
ਵੀਰੇ ਨੂੰ ਪੈਣਗੀਆਂ? ਵੀਰਾ ਤਾਂ ਇਹ ਤੋਂ ਬਲੰਡਰ ਆ।
ਆ ਆਪਣੇ ਤਾਂ ਹੈ ਨਹੀਂ, ਦੋਨਾਂ ਨਾਲ ਨਹੀਂ ਹੈ।
ਆਪਣੀ ਦੋਨਾਂ ਨਾਲ ਨਹੀਂ ਹੈਗੀ। ਹਾਂ, ਆਪਾਂ ਤਾਂ ਜੇ ਬੰਤ ਖੜ ਗਿਆ ਇਹਨੂੰ ਪਾ ਦਾਂਗੇ ਵੋਟ, ਬੰਤ ਨੂੰ ਪਾ ਦਾਂਗੇ।
ਹਾਂ, ਕੈਸੇ ਹੋ ਆਪ?
ਹੈ ਮੈਂ ਅੱਛੀ, ਆਪ ਬਤਾਈਏ।
ਕੈਸੇ ਹੋ? ਅੰਗਰੇਜ਼ੀ ਆਉਂਦੀ ਹੈ, ਦੇਖ ਲੈ ਮੈਨੂੰ।
ਮੈਨੂੰ ਵੀ ਆਂਦੀ ਆ।
ਹਾਂ, ਉਹਦੀ ਗੱਲ ਕਰੀਏ ਤੇਰੇ ਨਾਲ ਅੰਗਰੇਜ਼ੀ ਚ।
ਹਾਂ,
ਅੰਗਰੇਜ਼ੀ ਕਿਹੜੀ ਦੀ ਹਿੰਦੀ ਸੀ?
ਹੈ।
ਅੰਗਰੇਜ਼ੀ ਬੋਲ, ਇਹ ਤਾਂ ਹਿੰਦੀ ਸੀ
ਕੈਸੇ ਹੋ?
Thank thank you.
ਕਮਲਿਆ। Thank you, welcome.
ਹਾਂ, ਉਹ ਕੀ ਹੁੰਦਾ?
ਮੈਨੂੰ ਵੀ ਆਂਦੀ ਆ,
ਦੋ ਪੜਿਆ ਹੋਇਆ ਮੈਂ ਜਵਾਨੀ ਪਹਿਰੇ।
ਮੈਂ ਚਾਰ ਪੜ੍ਹੀ ਹੋਈ ਆ।
ਹਾਂ, ਉਦੋਂ ਮਾੜਾ ਜਿਹਾ ਚਲੋ ਮੈਡਮਾਂ ਨੇ ਉਹ ਕਰਤਾ ਮੈਨੂੰ ਖੜ। ਹੁਣ ਤਾਂ ਮੈਂ ਬਹੁਤ ਸਿਆਣਾ ਸੀ।
ਆਹੋ,
ਲੜਕਾ ਤਾਂ ਮੈਂ ਬਹੁਤ ਸਿਆਣਾ ਭਾਈ।
ਚਲਿਏ, ਆ ਜਾ। ਆ ਬੰਨ ਪਿੱਛੇ ਸਿਰ ਤੇ ਪੂੰਛ ਲਮਕਾਈ ਦਾ।
ਚਲੋ।
ਆਈ
ਗੁਰਪ੍ਰੀਤ ਨੂੰ ਲੈ ਚੱਲਾਂਗੇ ਨਾਲ।
ਸਾਫ ਨਹੀਂ ਸੂਫ ਨਹੀਂ।
ਨਹੀਂ ਬਣਾ ਮੈਂ ਜਾਏ ਕਹਿੰਦਾ ਬਾਲੀ ਘੰਟਾ ਕੁੱਤਾ ਬਣਾਉਣਾ। ਚੱਲ ਮੈਨੂੰ ਭੇਜ ਦੇ।
ਕਿਵੇਂ ਲੱਗਿਆ ਗਿੱਧਾ?
ਓਕੇ ਰਿਪੋਰਟ ਕੰਮ
ਘੈਂਟ ਘੈਂਟ। ਕਿਵੇਂ ਲੱਗਿਆ ਗਿੱਧਾ?
ਬਿਲਕੁਲ ਬਹੁਤ ਘੈਂਟ।
ਕਿਵੇਂ ਲੱਗਿਆ? ਇੱਧਰ ਕੌਣ ਹੈ? ਇੱਧਰ ਕੋਈ ਨਹੀਂ ਹੈ। ਕਿਵੇਂ ਲੱਗਿਆ ਗਿੱਧਾ? ਹੋਰ ਕਿਹਦੀ ਰਹਿ ਗਈ ਸਬਜ਼ੀ?
ਲੈ ਬਈ, ਅਸੀਂ ਰੋਟੀ ਖਾਣ ਲੱਗੇ ਆ, ਤੁਸੀਂ ਵੀ ਖਾ ਲਓ ਗਾਇਸ, ਰੋਟੀ ਖਾ ਲਓ।
ਮੈਂ ਬੈਠੀ ਆ ਕੁਰਸੀ ਤੇ। ਇਹ ਪ੍ਰਸ਼ਾਦੇ ਵੰਡੇ ਜਾ ਰਹੇ ਨੇ।
ਪ੍ਰਸ਼ਾਦੇ ਵੰਡੇ ਨਹੀਂ ਜਾਂਦੇ, ਖਾਏ ਜਾਂਦੇ ਨੇ।
ਹੋਰ ਭਾਈ, ਜਦੋਂ ਪ੍ਰਸ਼ਾਦੇ ਆਉਣਗੇ ਫਿਰ ਪ੍ਰਸ਼ਾਦੇ ਛਕਾਂਗੇ।
ਆ ਲੈ, ਆ ਤੁਹਾਡੇ ਤਿੰਨਾਂ ਦਾ ਆਹ ਕੌਲੀਆਂ ਕੱਢ ਲਈ ਵਿੱਚੋਂ। ਇਹ ਇੱਕ ਬਾਟੀ ਤੁਹਾਡੀ ਆ, ਇੱਕ
ਇਹ ਤਾਂ ਉਧਰ ਸ਼ਿਫਟ ਕਰਨਗੇ ਇਹ।
ਇੱਕ ਤੁਸੀਂ ਇਹਦੇ ਚੋਂ ਚੱਕ ਲਓ। ਚਾਰ ਹੋ ਗਈਆਂ ਪੂਰੀਆਂ ਤੁਹਾਡੀਆਂ। ਇਹ ਰਹਿ ਗਈ ਮੇਰੀ ਤੇ ਚਰਨੋਂ ਦੀ ਰੋਟੀ। ਆਇਆ ਚਰਨੋਂ।
ਚਰਨੋਂ ਨੂੰ ਰੋਟੀ ਵੱਧ ਖਵਾਓ ਥੋੜੀ ਜਿਹੀ, ਮੈਂ ਚਰਨੋਂ ਮਿਹਨਤ ਵੱਧ ਕਰਦੀ ਹੈ, ਇਸ ਕਰਕੇ ਚਰਨੋਂ ਨੂੰ ਦੋ ਫੁਲਕੇ ਵੱਧ।
ਇਹ ਪਾਇਆ ਹੁਣ ਇੱਧਰ ਚੱਕ ਲੈਂਦੇ ਹਾਂ, ਆਪਾਂ ਇੱਧਰ ਚੱਕ ਲੈਂਦੇ ਆ।
ਉਹ ਵੀ ਨਾਲ ਹੋ ਗਿਆ।
ਨਹੀਂ ਆ, ਇੱਕ ਮਿੰਟ, ਪਤਲੀ ਲੱਗਣੀ ਅਸੀਂ ਵਿੱਚੋਂ।
ਕਰਨੈਲ ਗੁਰਦੇ।
ਅਸੀਂ ਇਹਦੇ ਚ ਖਾ ਲਾਂਗੇ। ਆ ਜਾ ਚਰਨੋਂ। ਇਹ ਜ਼ਿੰਦਗੀ ਦਾ ਕੋਈ ਹਿੱਲਾ ਨਹੀਂ ਰਿਹਾ ਹਨਾ, ਵੀ ਮੱਕੀ ਦਾ ਜਿਵੇਂ ਚਾਰ ਪੈ ਜਾਂਦਾ, ਸਾਡਾ ਤਾਂ ਉਵੇਂ ਚਾਰ ਪਿਆ ਪਿਆ।
ਚਾਰ ਤਾਂ ਆਪ ਹੀ ਪਿਆ ਪਿਆ।
ਚਾਰ ਨੂੰ ਤਾਂ ਡੰਗਰ ਵੀ ਖਾ ਲੈਂਦੇ ਨੇ, ਸਾਨੂੰ ਤਾਂ ਡੰਗਰ ਵੀ ਨਹੀਂ ਖਾਂਦੇ।
ਦੱਸਦਾ ਪੀੜੇ।
ਯਾਰ, ਮੂਵੀ ਲਾਉਂਗਾ ਤੁਹਾਡੀ।
ਹੈ?
ਮੂਵੀ ਲਾਉਣਾ।
ਮੂਵੀ ਲਾਉਣਾ, ਫੋਟੋ ਬਣਾ ਕੇ ਸਾਡੀ ਵਧੀਆ ਜਿਹੀ।
ਬਣ ਰਹੀ ਆ, ਦੇਖੋ।
ਅੱਛਾ।
ਬਣ ਰਹੀ ਹੈ।
ਉਹ ਜਵਾਨੀ ਪਹਿਲੇ ਨਾ।
ਬਣਾ ਰਹੇ ਹੋਏ।
ਹਾਂ।
ਅੱਛਾ।
ਭਾਈ ਮੈਂ ਇੱਥੇ ਛੂਈ ਸਾਡੀ, ਮੈਂ ਤਾਂ ਉਹ ਗਾੜਾ ਜਦੋਂ ਤੇ ਛਾੜਾ ਪੀ ਗਿਆ ਦੂਜੇ ਦਿਨ, ਔਖਾ ਹੋਇਆ ਮੈਂ ਆਏ ਕਛਾੜ ਚ ਵੜਦੇ ਮੇਰੇ।
ਬੱਬਲ ਚਾਰ ਡੱਬਾ ਨਹੀਂ ਚੱਕ।
ਅਚਾਰ ਦਾ ਡੱਬਾ ਕਿੱਥੇ ਆ? ਆ ਲਓ।
ਪੰਜ ਦਾ ਪੰਜ ਬਣ ਕੇ।
ਕੀ ਕਿਹਾ?
ਤੇਰੇ ਲੱਗਿਆ ਆਉਣਾ।
ਤੁਹਾਨੂੰ ਦਿਖਾਣੇ ਆ ਜੀ ਫਿਲਮ ਹਰਾਮੀ ਦਾ ਸ਼ੂਟ।
ਮੈਸੇਜ ਦਿਖਾਉਂਗੇ ਕਰਦੇ।
ਮੈਸੇਜ, ਉਹਦਾ ਨੰਬਰ ਕੱਢੀ।
ਅੱਜ ਤੁਹਾਨੂੰ ਇੱਕ ਸਰਪ੍ਰਾਈਜ਼ ਦਊਂਗੀ ਬਾਅਦ ਚ, ਬਲੌਗ ਦੇ ਲਾਸਟ ਵਿੱਚ।
ਲਾ ਲਈ।
ਬਲੌਗ ਦੇ ਲਾਸਟ ਵਿੱਚ ਇੱਕ ਸਰਪ੍ਰਾਈਜ਼ ਦੇਵਾਂਗੇ ਤੁਹਾਨੂੰ।
ਨਾ, ਉਹੀ ਦੇਣਾ ਆਪਾਂ ਨੇ ਸਰਪ੍ਰਾਈਜ਼।
ਹੋਰ ਛੁਪਾ ਹੀ ਰਹਿਣਾ ਚਾਹੀਦਾ।
ਯੁਵਰਾਜ ਕਿੱਥੇ ਆ ਉਹਨੂੰ? ਯੁਵਰਾਜ ਓਏ!
ਬਾਹਰ ਖੜੇ ਆ। ਮੇਰੇ ਤੇ ਕੈਮਰਾ ਕਰਦੇ। ਮੈਂ ਤੁਹਾਡੀ ਆਪਣੀ ਬੱਬਲ ਕੌਰ ਜੀ। ਵੋਟਾਂ ਤਾਂ ਤੁਸੀਂ ਪਾਤੀਆਂ, ਹੁਣ ਰਿਜ਼ਲਟ ਦੀ ਵੇਟ ਕਰੋ, ਕੱਲ ਨੂੰ ਆ ਰਿਹਾ ਆਪਣਾ ਰਿਜ਼ਲਟ। ਪਰ ਜਦ ਤੱਕ ਬਲੌਗ ਪਾਵਾਂਗੇ ਜਦ ਤੱਕ ਤਾਂ ਆਲੂਗਾ।
ਨਾਲੇ ਰਿਜ਼ਲਟ ਦਾ ਆਪਾਂ ਨੂੰ ਤਾਂ ਕੋਈ ਫਾਇਦਾ ਹੀ ਨਹੀਂ।
ਕਿਉਂ ਜੀ?
ਆਪਾਂ ਨੂੰ ਤਾਂ ਕੁਝ ਮਿਲਣਾ ਹੀ ਨਹੀਂ।
ਕੋਈ ਨਾ ਜੀ, ਤੂੰ ਵਾਲੀ ਸੋਚ ਨਾ ਕਰ।
ਹਾਂ।
ਆ ਜਾ।
ਕੋਈ ਗੱਲ ਨਹੀਂ, ਆਉਣ ਦਾ ਜਿਹੜਾ ਆਉਂਦਾ, ਆਪਣੇ ਵਾਸਤੇ ਕੋਈ ਗੱਲ ਨਹੀਂ।
ਦੇਖੋ ਬਈ।
ਚਲੋ।
ਹਨਾ, ਕਿਉਂਕਿ ਲਾਈਟ ਪਹਿਲੀ ਘੱਟ ਆ।
ਅਮਨਦੀਪ।
ਹਾਂਜੀ।
ਆ ਪਾਰਸਲ ਸੀ ਤੁਹਾਡਾ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਹਾਂਜੀ। ਹਾਂਜੀ।
ਐਮਾਜ਼ੋਨ ਤੋਂ ਆਰਡਰ ਕੀਤਾ ਹੋਣਾ ਜੀ ਤੁਸੀਂ?
ਹਾਂਜੀ, ਕੀਤਾ ਸੀ ਜੀ।
ਮੰਗਾਇਆ ਸੀ ਭਾਈ ਕੁਛ?
ਆ ਲਓ।
ਹਾਂ ਪਾਪਾ ਜੀ, ਇਹ ਮੰਗਵਾਉਂਦੇ ਹੀ ਰਹਿੰਦੇ ਹਾਂ ਅਸੀਂ।
ਅੱਛਾ।
ਤੇ ਪੈਸੇ ਦੇ ਕਰੇ ਹੋਏ ਨੇ?
ਚੱਲ ਭਾਈ।
ਹਾਂਜੀ, ਆਨਲਾਈਨ ਆ ਗਏ ਸੀਗੇ ਜੀ ਇਹ।
ਠੀਕ ਹੈ ਜੀ।
ਐਂਟਰੀ ਹੋ ਗਈ ਸੀ ਜੀ।
ਚੱਲ ਭਾਈ, ਤੂੰ ਇਹਨੂੰ ਅੰਦਰ ਧਰਿਆ, ਨਾਲੇ ਮੁੰਡੇ ਨੂੰ ਪਾਣੀ ਪਿਆ ਵਿਚਾਰੇ ਨੂੰ ਦੇ।
ਬਸ ਅੰਕਲ ਜੀ, ਧੰਨਵਾਦ ਜੀ, ਮੈਂ ਜਾਣਾ ਸੀ।
ਭਾਈ ਲੈ ਪਾਣੀ ਲਿਆ। ਕਿਹੜਾ ਮੁੰਡਾ ਪੁੱਤ ਤੇਰਾ?
ਮੇਰਾ ਸ਼ਾਪਰ ਹੈ ਜੀ।
ਅੱਛਾ।
ਲਓ ਵੀ ਫੇਰ ਐ ਖੜਾ ਹੈ। ਮੈਂ ਕੈਮਰਾ ਲੈ ਕੇ ਆਉਂ, ਤੇਰਾ ਦਿਸੂਗੀ।
ਤੁਸੀਂ ਥੋੜਾ ਅਮਨਦੀਪ ਕੌਰ ਜੀ?
ਹਾਂਜੀ।
ਆ ਪਾਰਸਲ ਸੀ ਜੀ ਤੁਹਾਡਾ ਐਮਾਜ਼ੋਨ ਤੋਂ।
ਹਾਂਜੀ, ਅਸੀਂ ਆਰਡਰ ਕੀਤਾ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਭਾਈ, ਮੰਗਾਇਆ ਪੁੱਤ ਕੁਛ?
ਹਾਂ ਪਾਪਾ ਜੀ, ਅਸੀਂ ਮੰਗਵਾਉਂਦੇ ਰਹਿੰਦੇ ਹਾਂ। ਪੇਮੈਂਟ ਹੋਈ ਹੋਈ ਹੈ।
ਹਾਂਜੀ, ਇਹਦੀ ਆਨਲਾਈਨ ਪੇਮੈਂਟ ਹੋ ਗਈ।
ਠੀਕ ਹੈ।
ਜਾ ਪੁੱਤ, ਪਾਣੀ ਲੈ ਕੇ ਆ ਮੁੰਡੇ ਵਾਸਤੇ।
ਬਸ ਅੰਕਲ ਜੀ, ਧੰਨਵਾਦ ਜੀ, ਮੈਂ ਹੋਰ ਵੀ ਕਾਫੀ ਪਾਰਸਲ ਡਿਲੀਵਰ ਕਰਕੇ ਆਉਣਾ।
ਕੋਈ ਨਾ ਜੀ, ਮੈਂ ਲਿਆ ਦਿੰਦੀ ਹਾਂ
ਕੋਈ ਨਾ ਭਾਈ, ਪਾਣੀ ਤਾਂ ਪੀ ਲੈ।
ਠੀਕ ਹੈ।
ਕਿਹੜਾ ਪਿੰਡ ਹੈ ਪੁੱਤ ਤੇਰਾ?
ਮੇਰਾ ਸ਼ਾਪਰ ਜੀ ਲੌਂਗੋਵਾਲ ਕੋਲ।
ਅੱਛਾ, ਕਿੰਨਾ ਔਖਾ ਪੁੱਤ ਤੁਹਾਨੂੰ ਵੀ ਹੋਇਆ ਨਾ।
ਬਸ ਕਰਨਾ ਪੈਂਦਾ ਜੀ, ਤੁਹਾਨੂੰ ਪਤਾ ਮਜਬੂਰੀ ਦਾ ਨਾਂ ਜੀ।
ਹੋਰ ਭਾਈ, ਕਿੰਨੇ ਕੁ ਪਿੰਡਾਂ ਚ ਘੁੰਮਦੇ ਹੋ?
ਕਰਨਾ ਪੈਂਦਾ। ਮੈਂ ਘੱਟੋ ਘੱਟ 10 11 ਪਿੰਡ ਹੋ ਜਾਂਦੇ ਨੇ ਜੀ, 50 60 ਪਾਰਸਲ ਹੁੰਦੇ ਨੇ ਅੰਕਲ ਜੀ।
ਬਹੁਤ ਮਿਹਨਤ ਕਰਨੀ ਪੈਂਦੀ ਹੋਊ ਨਾ।
ਬਸ ਤੁਹਾਨੂੰ ਪਤਾ ਹੀ ਹੈ ਜੀ ਗਰਮੀ ਚ।
ਦੇ ਰਹਿੰਦੇ ਨੇ, ਇੱਕ ਆ ਕਾਰਟੂਨ ਜਿਹਾ ਮਗਰ ਲੱਗ ਜਾਂਦਾ।
ਉਹ ਭਾਈ ਚੱਲ
ਆਪ ਹੀ ਹੱਸ ਪਈ, ਦੇਖ ਲੈ।
ਹੋ ਜਾਂਦਾ, ਹੋ ਜਾਂਦਾ ਕੋਈ।
ਇਹ ਵੀ ਪਾ ਲਾਂਗੇ ਆਪਾਂ ਸੀ ਆਂਟੀ ਤੋਂ ਲੈ ਕੇ। ਇਹ ਮੈਂ ਤੇਰੀ ਸਰਦੀਆਂ ਚ ਪਾਉਣ ਵਾਸਤੇ, ਤੇਰੇ ਵਾਸਤੇ ਸਵੈਟਰ ਬਣੇ ਨੇ। ਚੱਲ ਲੈ ਲੈ। ਨੇੜੇ ਜੀ ਆ ਕੇ ਘੁੰਮ ਜੀ ਕੇ ਬਣਾ ਲਿਓ ਨੇੜੇ ਜੀ। ਆਂਦੇ ਨੇ ਵੀ ਸਾਰੇ ਕੰਮ ਆਂਦੇ। ਆ ਜਾ ਆ ਜਾ, ਬਣਾਈਏ ਬਣਾਈਏ ਸਵੈਟਰ ਬਣਾਈਏ ਤੇਰੇ ਵਾਸਤੇ।
ਮੇਰੇ ਕੋਲ ਤਾਂ ਹੈਗਾ ਜੀ ਇੱਕੋ ਸਵੈਟਰ ਬਾਈ ਵਾਲਾ।
ਜੇ ਹੁਣ ਬਾਈ ਦਾ ਨਾਂ ਲੈਤਾ ਨਾ, ਫਿਰ ਦੇਖ ਲਾ, ਅੱਜ ਤੋਂ ਬਾਅਦ ਬਾਈ ਦੇ ਕੱਪੜੇ ਨਹੀਂ ਪਾਣੇ।
ਇੱਕ ਮੁੱਕੋ ਮੇਰੀ ਕੋਟੀ ਸਿਉਂ ਦੇਂਗੀ?
ਲੈ ਕਹਿਣਾ ਨਹੀਂ ਗੱਲ, ਮੈਂ ਆਪਣੀ ਬਣਾ ਦੂੰਗੀ।
ਬਣਾ ਦੇਂਗੀ?
ਹੂੰ, ਮੈਂ ਬੁਣ ਕੇ ਤੇਰੀ ਲੋਰ ਵੀ ਬਣਾ ਦਾਂਗੀ।
ਬਣਾ ਦੀ ਮੁੱਕੋ।
ਠੀਕ ਹੈ।
ਫਿਰ ਮੈਂ ਇਹਦੇ ਨਾਲ ਪਾ ਲਿਆ ਕਰੂੰਗਾ ਮੁੱਕੋ।
ਜਰਾਬਾਂ ਵੀ ਬੁਣ ਦੂੰਗੀ।
ਇੱਕ ਮੈਨੂੰ ਉਹ ਲਿਆ ਦੀ ਮੁੱਕੋ, ਥੱਲੋਂ ਦੀ ਪਾਉਣ ਵਾਲੇ ਫਲੈਕਸ ਜੀ।
ਅੱਛਾ, ਠੀਕ ਹੈ। ਚੱਲ ਬਣ ਗਈ ਹੋਣੀ।
ਹੋਰ ਭਾਈ, ਠੀਕ ਹੋ? ਕੀ ਗੱਲ, ਹੁਣ ਕਿਤੇ ਗੇੜੀ ਨਹੀਂ ਮਾਰਿਆ ਹੱਟੀ ਤੇ?
ਹਾਂਜੀ, ਠੀਕ ਹੈ। ਬਸ ਟਾਈਮ ਹੀ ਨਹੀਂ ਲੱਗਿਆ, ਗਰਮੀ ਬਾਹਲੀ ਆ, ਮੈਂ ਤਾਂ ਨਿਕਲਦੀ ਨਹੀਂ ਬਾਹਰ।
ਗਰਮੀ ਕਰਕੇ ਨਹੀਂ, ਪਿਛਲੀ ਰਕਮ ਇਹਦੀ ਤੁਹਾਡੇ ਕਿਹੜੀ, ਤੁਹਾਨੂੰ ਮੈਂ ਦੱਸਾਂ ਗੱਲ। ਆਹੋ।
ਇਹ ਠਰਕੀ ਵੀ ਹੈ।
ਹੈ ਬੰਤ?
ਹਾਂ।
ਦੁਨੀਆ 'ਚ ਸਾਰਾ ਕੁਝ ਮੁੱਕ ਜੂ, ਪਰ ਆਹ ਜਨਾਨੀਆਂ ਦੀਆਂ ਗੱਲਾਂ ਨਹੀਂ ਮੁੱਕ ਸਕਦੀਆਂ, ਹਨਾ?
ਇਹ ਨਹੀਂ ਬਈ ਮੁੱਕਦੀਆਂ।
ਇਹ ਪਤਾ ਨਹੀਂ ਕਦੋਂ ਮੁੱਕਣਗੀਆਂ।
ਦੁਨੀਆ ਮੁੱਕ ਜੂ, ਇਹ ਤਾਂ ਚੁਗਲੀ ਮੁੱਕਦੀ ਹੋਣੀ ਸਾਰੀ ਉਮਰ। ਤੂੰ ਤਾਂ ਆਪੇ ਸੇ ਮਹਿਕਮੇ ਚ ਹੈ।
ਆਹ ਦੇਖ ਲਓ ਵੀ ਗਰਮੀ ਦਾ ਹਾਲ, ਇੱਥੋਂ ਪਤਾ ਲੱਗਦੀ ਆ ਗਰਮੀ ਕਿੰਨੀ ਆ। ਬੋਤਲਾਂ ਘੱਟ ਨੇ ਫਰਿੱਜ 'ਚ, ਫੋਨ ਜ਼ਿਆਦਾ ਨੇ। ਆਹ ਦੇਖ ਲਓ ਧਿਆਨ ਨਾਲ, ਚਾਰ ਫੋਨ ਲਾਏ ਹੋਏ ਨੇ ਫਰਿੱਜਰ 'ਚ ਆ, ਬਾਕੀ ਫਰਿੱਜ ਖਾਲੀ ਆ। ਗਰਮੀ ਦਾ ਅੰਦਾਜ਼ਾ ਲਾ ਲਓ ਹੁਣ। ਬਾਅਦ ਚ ਦੇਖੀ ਜਾਏਗੀ। ਬੰਦ ਦੇ ਦੇ।
ਆਏ ਮੇਰੇ ਵਾਸਤੇ ਅੰਬ ਬੰਤ ਬੱਬਲ, ਮੈਨੂੰ ਅੰਬ ਦੇ ਦੋ।
ਤੋੜ ਕੇ
ਅੰਬ ਲੈਣਾ ਆਇਆ ਇੱਥੇ? ਕਹਾਵਤ ਕਹਾਵਤ ਹੋ ਗਈ ਨਾ, ਅੰਬ ਲੈਣ ਆਇਆ।
ਮੈਂ ਬੱਬਲ ਦੀ ਵੀਡੀਓ ਬਣਾ ਰਹੀ ਹਾਂ, ਮੇਰੀ ਵੀ ਬਣਾ ਲਾ ਵਿੱਚ। ਮੈਂ ਬੱਬਲ ਦੀ ਵੀਡੀਓ ਬਣਾ ਰਹੀ ਹਾਂ। ਮੈਂ ਬੰਤ ਨੂੰ ਸਪੈਸ਼ਲ ਬੇਨਤੀ ਕੀਤੀ ਵੀ ਮੇਰਾ ਵੀਰਾ ਬਣ ਕੇ ਮੈਨੂੰ ਅੰਬ ਦੇ ਦੇ। ਉਹ ਅੰਬ ਤੋੜ ਰਿਹਾ ਆ ਹੁਣ।
ਵੀ ਮੈਂ ਇੱਥੇ ਅੰਬ ਲੈਣਾ।
ਮੈਂ ਇੱਥੇ ਅੰਬ ਲੈਣਾ।
ਦੀਦੀ, ਤੁਸੀਂ ਸਾਡੇ ਰੀਲ ਤਾਂ ਬਣਾ ਦਿਓ, ਅਸੀਂ ਰੀਲ ਪਾਣੀ ਆ।
ਚੱਲ ਚੱਲ ਚੱਲ, ਬਣਾਤੀ।
ਹੋਰ ਦੁਬਾਰਾ ਬਣਾ ਦਿਓ ਵਧੀਆ ਜੀ ਰੀਲ। ਬੰਤ ਵੀ ਆਵੇ, ਮੈਂ ਵੀ ਆਵਾਂ ਪਿੱਛੇ।
ਦੋਨੇ ਆ ਰਹੇ ਆ।
ਆ ਦੇ।
ਕੋਈ ਮਾੜਾ ਮੋਟਾ ਕੈਮਰਾ ਥੋੜੀ ਆ।
ਅੰਬੀ ਦੇ।
ਹਾਂ, ਤਿੰਨੇ ਆ ਰਹੇ ਨੇ ਇੱਧਰ। ਇੱਧਰ ਮਾੜਾ ਮੋਟਾ ਕੈਮਰਾ। ਇੱਕ ਹੋਰ ਬਣਾ ਲਓ ਬੇਟੇ ਵੀ ਹੋ ਕੇ ਰੀਲ। ਆਏ ਆਏ।
ਚਲੋ ਵਾਧੂ ਨੇ।
ਕੀ ਹੋ ਗਿਆ? ਕਾਹਤੋਂ ਇਹ ਟੈਨਸ਼ਨ ਜੀ 'ਚ ਬੈਠਿਆ?
ਬਸ ਕੰਮ ਤਾਂ ਚੱਲਦਾ ਨਹੀਂ, ਕੋਈ ਨਾ ਕੋਈ ਦਿਹਾੜੀ ਮਿਲਦੀ ਆ, ਟੈਨਸ਼ਨ ਹੀ ਆ, ਹੋਰ ਕੀ ਆ।
ਘਰ ਦਾ ਸਾਰਾ ਰਾਸ਼ਨ ਮੁੱਕਿਆ ਪਿਆ, ਹੁਣ ਕੋਈ ਕੰਮ ਤਾਂ ਕਰਨਾ ਪੈਣਾ। ਚਾਰ ਪੈਸੇ ਲਿਆ ਕੇ ਤੋਂ ਰਾਸ਼ਨ ਲਿਆਈਏ।
ਮੈਂ ਉਹਦੇ ਨਾਲ ਮੁੰਡੇ ਨਾਲ ਕਰਦਾ ਗੱਲ, ਸਰਨ ਨਾਲ, ਕੈਨੇਡਾ ਸਰੀ ਚ ਰਹਿੰਦਾ ਮੁੰਡਾ ਉਹ। ਖਰ ਦਿਲ ਦਾ ਸਾਫ ਆ ਵਿਚਾਰਾ, ਪਾ ਦਿੰਦਾ ਪੈਸੇ ਮੈਨੂੰ, ਕਦੇ ਮੇਰੀ ਤਾਂ ਮੂੜੀ ਨਹੀਂ ਉਹਨੇ।
ਫਿਰ ਉਹ ਤੋਂ ਮੰਗ ਕੇ ਦੇਖ ਲੈ।
ਨਾ ਮੰਗਣਾ ਦਾ ਕੀ ਆ, ਉਹ ਤਾਂ ਜਦੋਂ ਕਹੇਦਾ ਉਹ ਤਾਂ ਪਾਈ ਦੂ ਵਿਚਾਰਾ। ਪਹਿਲਾਂ ਵੀ ਮੈਨੂੰ ਬਹੁਤ ਵਾਰੀ ਮਦਦ ਕਰੀ ਆ ਉਹਨੇ ਮੇਰੀ, ਬੰਦਾ ਸਾਫ ਆ ਦਿਲ ਦਾ।
ਕਰਦੇ ਫਿਰ ਫੋਨ।
ਹਾਂ, ਫੋਨ ਕਰਦਾ ਮੈਂ ਉਹਨੂੰ, ਮੇਰਾ ਤਾਂ ਭਾਈ ਉਹ ਆਹੋ ਇੱਕ ਤਰ੍ਹਾਂ ਦਾ।
ਹੈ ਬੰਤ?
ਹਾਂ।
ਦੁਨੀਆ 'ਚ ਸਾਰਾ ਕੁਝ ਮੁੱਕ ਜੂ, ਪਰ ਆਹ ਜਨਾਨੀਆਂ ਦੀਆਂ ਗੱਲਾਂ ਨਹੀਂ ਮੁੱਕ ਸਕਦੀਆਂ ਹਨਾ?
ਇਹ ਨਹੀਂ ਬਾਈ ਮੁੱਕਦੀਆਂ।
ਇਹ ਪਤਾ ਨਹੀਂ ਕਦੋਂ ਮੁੱਕਣਗੀਆਂ।
ਦੁਨੀਆ ਮੁੱਕ ਜੂ, ਇਹ ਤਾਂ ਚੁਗਲੀ ਮੁੱਕਦੀ ਹੋਣੀ ਸਾਰੀ ਉਮਰ। ਤੂੰ ਤਾਂ ਆਪੇ ਛੇ ਮਹਿਕਮੇ ਚ ਹੈ।
ਲਓ ਪਾਪਾ ਪਾਣੀ।
ਇਹ ਮੁੱਕੋ ਡਿਊਟੀ ਤੇ ਗਈ ਹੈ।
ਇੱਕ ਮਿੰਟ ਯਾਰ, ਲਾਈਟ ਲਾਇਓ, ਦੇਖਾਂ ਕਿ ਫਰਕ ਪਊਗਾ ਯਾਰ ਥੋੜਾ ਜਿਹਾ।
ਨਹੀਂ, ਲਾਈਟ ਦੱਬੀ।
ਇਹ ਮੁੱਕੋ ਡਿਊਟੀ ਤੇ ਬਾਗੀ।
ਨਾ ਪਾਪਾ, ਅੱਜ ਤਾਂ ਉਹ ਘਰੇ ਸੀ। ਉਹ ਤਾਂ ਹਰ ਰੋਜ਼ ਜਾਂਦੀ ਆ। ਅੱਜ ਨਾ ਉਹ ਸੁਨਾਮ ਗਏ ਹੋਏ ਨੇ ਸਮਾਨ ਲੈ ਕੇ।
ਅੱਛਾ।
ਪਤਾ ਨਹੀਂ ਆ ਰੋਜ਼ ਹੀ ਤੁਰੇ ਸਮਾਨ ਕੀ ਕਹਤਾ ਮੈਂ?
ਸਮਾਨ ਲੈਣ। ਊਂ ਤਾਂ ਉਹ ਰੋਜ਼ ਊਂ ਤਾਂ ਉਹ ਰੋਜ਼ ਜਾਂਦੀ ਆ, ਉਹ ਵੀ ਨਾ ਕਹੀਂ।
ਸਮਾਨ ਲੈ ਕੇ ਗਏ ਹੋਏ।
ਇੰਨਾ ਹਜੇ ਡਿਊਟੀ ਤਾਂ ਜਾਣ ਨਹੀਂ ਲੱਗੀ। ਆ ਜਾ।
ਫਿਰ ਮੈਂ ਨਾਲ ਪਹਿਲਾਂ ਆਏਗਾ ਤਾਂ ਡਿਊਟੀ ਤੇ ਨਿਕਲ ਜਾਂਦੀ ਆ,
ਨਾਲੇ ਅਮਨ, ਮੈਂ ਨਾ ਤੈਨੂੰ ਕੱਟਦਾ, ਮੈਥੋਂ ਗਲਾਸ ਫੜ ਲਈ ਚੰਗਾ।
ਠੀਕ ਹੈ।
ਮੈਂ ਨਹੀਂ ਤੈਨੂੰ ਕੱਟਦਾ ਮੂਹਰੋਂ।
ਹੈ ਤਾਂ ਡਿਊਟੀ ਜਾਣ ਨਹੀਂ ਲੱਗੀ ਆਏਗਾ ਤਾਂ।
ਇਹਦੀ ਹੋਰ ਕੰਮ ਹੋ ਗਿਆ। ਐਕਸ਼ਨ।
ਲਓ ਪਾਪਾ ਪਾਣੀ।
ਇਹ ਮੁੱਕ ਡਿਊਟੀ ਤੇ ਗਈ ਹੈ?
ਨਾ ਪਾਪਾ, ਡਿਊਟੀ ਤੇ ਤਾਂ ਹਜੇ ਜਾਣ ਨਹੀਂ ਲੱਗੀ। ਅੱਜ ਉਹ ਘਰੀ ਸੀ, ਉਹ ਨਾ ਸੁਨਾਮੋ ਸਮਾਨ ਸਮੂਨ ਲੈਣ ਗਏ ਨੇ। ਪਤਾ ਨਹੀਂ ਸਾਰਾ ਦਿਨ ਮੂੰਹ ਚੱਕ ਕੇ ਤੁਰੇ ਫਿਰਦੇ ਰਹਿੰਦੇ ਨੇ। ਇੱਕ ਆ ਕਾਰਟੂਨ ਜਿਹਾ ਉਹਦੇ ਮਗਰ ਲੱਗਿਆ ਫਿਰਦਾ ਹੈ। ਜਿਵੇਂ ਉਹ ਕਹਿੰਦੀ ਹੈ ਨਾ, ਬਸ ਉਵੇਂ ਹੀ ਕਰਦਾ ਹੈ ਵੀ।
ਉਹ ਭਾਈ, ਤੂੰ ਉਹਨੂੰ ਵਿਚਾਰੇ ਨੂੰ ਮਾੜਾ ਕਿਉਂ ਕਹਿਣੀ ਹੈ? ਉਹ ਤਾਂ ਭੋਲਾ ਬੰਦਾ ਹੈ, ਉਹਨੂੰ ਤਾਂ ਇਹ ਜਿਵੇਂ ਕਹਿੰਦੀ ਹੈ ਉਹ ਤਾਂ ਉਵੇਂ ਮਗਰ ਤੁਰਿਆ ਫਿਰਦਾ ਹੈ। ਉਹਨੂੰ ਜਦੋਂ ਵਿਚਾਰੇ ਨੂੰ ਸਮਝ ਹੀ ਨਹੀਂ ਹਜੇ, ਆਪਾਂ ਬਗਾਨੇ ਪੁੱਤ ਨੂੰ ਕਿਉਂ ਦੋਸ਼ ਦਈਏ? ਮਾੜੀ ਤਾਂ ਇਹ ਆਪਣੀ ਹੈ, ਕਲਸਣੀ ਇਹ।
ਨਹੀਂ ਪਾਪਾ, ਅਮਰੂ ਵੀ ਬਦਲ ਗਿਆ। ਮੇਰੇ ਨਾਲ ਨਾ ਉਹ ਮੂੰਹ ਨਾਲ ਗੱਲ ਨਹੀਂ ਕਰਦਾ। ਆ ਜਿਵੇਂ ਸਿਖਾਉਂਦੀ ਹੈ ਨਾ ਮੁੱਕੋ, ਇਹ ਵੀ ਉਵੇਂ ਮੇਰੇ ਨਾਲ ਕਰਨ ਲੱਗ ਗਿਆ ਸਲੂਕ।
ਫਿਰ ਮੈਂ ਭਾਈ ਤੈਨੂੰ ਕਿਹਾ ਤਾਂ ਹੈ, ਉਹਨੂੰ ਜਦੋਂ ਵਿਚਾਰੇ ਨੂੰ ਇੰਨੀ ਸਮਝ ਹੀ ਨਹੀਂ, ਉਹਨੂੰ ਤਾਂ ਜਿਵੇਂ ਇਹ ਕਹਿ ਦਿੰਦੀ ਹੈ ਉਵੇਂ ਉਹ ਕਰਦਾ ਹੈ। ਨਾਲੇ ਤੂੰ ਨਾ ਦੇਖ ਲੈ, ਇਹਨੂੰ ਕਿੰਨਾ ਪੜ੍ਹਾਇਆ, ਕਿੰਨਾ ਇਹਨੂੰ ਲਿਖਾਇਆ ਵੀ ਚੱਲ ਪੜੂਗੀ ਲਿਖੂਗੀ। ਐਡਾ ਸੋਹਣਾ ਮੈਂ ਰਿਸ਼ਤਾ ਦੇਖਿਆ ਹੈ, ਤੇਰੀ ਭੂਆ ਨੂੰ ਮੈਂ ਹਾਂ ਕਰਤੀ ਵੀ ਚੱਲ ਵਿਆਹ ਕਰ ਦਿਆਂਗੇ, ਦੋਨੇ ਬਾਹਰ ਵਗ ਜਾਣਗੇ। ਇਹਨੇ ਹੋਰ ਹੀ ਚੰਦ ਚੜ੍ਹਦਾ ਇੱਥੇ।
ਰਾਜ, ਹਾਏ ਰੱਬਾ, ਇਹ ਤਾਂ ਫੋਨ ਹੀ ਨਹੀਂ ਚੱਕਦਾ।
ਹੋ ਗਿਆ ਜੀ।
ਲੈ ਵੀ ਅੱਜ ਆਹ ਅਮਰੂ ਲੈ ਕੇ ਆਇਆ, ਅੰਗੂਰ। ਅਮਰੂ ਕਿੱਥੋਂ ਲੈ ਕੇ ਆਇਆ?
ਇਹ ਲਿਆ ਵੀ ਨਾਨਕਿਆਂ ਤੋਂ ਮੇਰੇ ਤੋਂ।
ਇਹ ਅਮਰੂ ਦੇ ਨਾਨਕਿਆਂ ਤੋਂ ਆਏ ਨੇ ਆੜੂ ਤੇ ਨਾ ਨਾ ਨਾ, ਅੰਗੂਰ। ਅਮਰੂ ਦੇ ਨਾਨਕਿਆਂ ਤੋਂ ਅੰਗੂਰ ਆਏ ਨੇ।
ਫਰੂਟ ਹੀ ਫਰੂਟ ਕਰਦੇ ਅੱਜ ਦਾ, ਚਰਨੋਂ ਲਈ ਆੜੂ।
ਚਰਨੋਂ ਲਿਆਈ ਆੜੂ ਤੇ ਮੈਂ ਲਿਆਈ ਸੀ ਚੀਕੂ, ਉਹ ਆਪਾਂ ਖਾ ਚੁੱਕੇ ਆ। ਚਰਨੋਂ ਕਿੱਥੋਂ ਲੈ ਕੇ ਆਈਆਂ ਨੇ?
ਇਹ ਮੈਂ ਲੈ ਕੇ ਆਈ ਹਾਂ ਲਹਿਰੇ ਤੋਂ, ਨਹਿਰ ਕੋਲੋਂ।
ਨਹਿਰ ਤੇ।
ਬਹੁਤ ਵਧੀਆ ਆੜੂ ਨੇ ਜੀ, ਦੇਖਣ ਨੂੰ ਤਾਂ ਐਂ ਲੱਗਦਾ ਇਹ ਫਿੱਕੇ ਜਿਹੇ ਹੋਣਗੇ, ਕੱਚੇ ਜਿਹੇ ਆ, ਪਰ ਬਹੁਤ ਟੇਸਟੀ ਹੈ, ਜਮਾ ਖੰਡ ਵਰਗੇ ਮਿੱਠੇ ਨੇ।
ਅੰਗੂਰ
ਐਡ ਵੀ ਕਰਦੀ ਆ।
ਕਿਹੜਾ ਬਾਗ ਹੈ ਦੱਸ ਦੇ, ਲੈ ਆਉਣਗੇ।
ਨਹਿਰ ਤੇ ਜਾ ਕੇ ਲਿਆਓ ਜੀ, ਟੋਕਰੇ ਵਿੱਚ ਐ ਪੂਰੇ ਜੱਚੇ ਹੋਏ ਪਏ ਨੇ।
ਇਹ ਕੱਲਾ ਕੱਲਾ ਝਿੜਕੇ ਧਰਦੇ ਨੇ ਨਾ।
ਕੱਲਾ ਕੱਲਾ ਝਿੜਕੇ ਧਰਦੇ ਫਰੈਸ਼, ਜਮਾ ਫਰੈਸ਼ ਨੇ।
ਬਹੁਤ ਟੇਸਟੀ।
ਤੇ ਅੰਗੂਰ ਕਿੱਥੇ ਨੇ, ਇਹ ਵੀ ਇਹਦਾ ਐਡਰੈਸ ਦੱਸ ਦੇ।
ਇਹ ਮੇਰੇ ਨਾਨਕੇ ਨਮੋਲ।
ਇਹ ਇਹਦੇ ਨਾਨਕੇ ਨੇ ਨਮੋਲ, ਨਮੋਲ ਪਿੰਡ ਚ ਇਹਦੇ ਨਾਨਕੇ, ਲੱਭ ਲਿਓ, ਉਹਨਾਂ ਦੇ ਬਹੁਤ ਲੱਗੇ ਹੋਏ ਨੇ ਜੀ ਇਹ ਆਹ ਕੀ ਕਹਿੰਦੇ ਇਹਨੂੰ, ਫਿਰ ਭੁੱਲ ਜਾਣੀ ਆ, ਅੰਗੂਰ, ਗ੍ਰੇਪਸ।
ਨਮੋਲ ਹੈ ਅੰਗੂਰ।
ਗ੍ਰੇਪਸ।
ਤੇ ਚੀਕੂ ਸਾਡੇ ਖੇਤਾਂ 'ਚ ਲੱਗੇ ਹੋਏ ਨੇ।
ਉਹ ਬੱਬਾ ਲੈ ਕੇ ਆਈ ਸੀ, ਉਹ ਅਸੀਂ ਖਾ ਗਏ ਜੀ। ਚੀਕੂ ਲੈ ਕੇ ਆਈ ਸੀ ਇਹ।
ਉਹ ਤੁਸੀਂ
ਉਹਨਾਂ ਤੋੜਨ ਬਾਕੀ ਉਹ ਕੁੱਟ ਬੜੀ ਪੈਣੀ ਆ।
ਸਨੌਰ ਜਾ ਕੇ ਲਿਆ ਸਕਦੇ ਤੁਸੀਂ।
ਚੀਕੂ ਨਾ ਤੋੜਨ ਲੱਗ ਜੇ, ਕੁੱਟ ਬੜੀ ਪੈਣੀ ਆ। ਪਹਿਲਾਂ ਸਾਡੇ ਲੋਕ ਆੜੂ ਤੋੜ ਕੇ ਲੈ ਗਏ ਸਾਰੇ, ਸਾਨੂੰ ਮਿਲੇ ਹੀ ਨਹੀਂ ਹੈਗੇ।
ਅਸੀਂ ਬਹੁਤ ਤੋੜਦੇ ਨੇ।
ਤੁਹਾਡੇ ਕੀ ਲੱਗਿਆ ਹੋਇਆ ਬਾਈ?
ਆਪਣੇ ਤਾਂ ਕੁਝ ਨਹੀਂ ਲੱਗਿਆ ਹੋਇਆ ਜੀ, ਆਪਾਂ ਤਾਂ ਇਕੱਲੇ ਖਾਣ ਵਾਲੇ ਆ।
ਤੁਸੀਂ ਕਾਹਦੇ ਵਾਸਤੇ ਲਾਏ ਨੇ ਕਿਆ?
ਹਾਂ, ਤੁਸੀਂ ਕਾਹਦੇ ਵਾਸਤੇ ਲਾਏ ਨੇ?
ਖਾਣ ਨੂੰ ਲਾਏ ਨੇ।
ਖਾਣ ਵਾਸਤੇ।
ਲੈ ਵੀ ਜਿਨ੍ਹਾਂ ਨੂੰ ਵਲੌਗ 'ਚ ਅੰਗੂਰ
ਸੱਚੀ ਮਿੱਠੇ ਨੇ ਸਰ।
ਬਹੁਤ ਹੀ ਬਹੁਤ ਟੇਸਟੀ ਨੇ।
ਟੇਸਟੀ ਲੱਗੇ ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ।
ਘੈਂਟਾ।
ਜਿਹੜੇ ਟੋਕਰੇ ਆ ਜੇ ਅੱਜ ਨਹੀਂ ਪਏ ਹੁੰਦੇ, ਉਹਨਾਂ ਕੋਲ ਫਿੱਕੇ ਹੁੰਦੇ ਨੇ।
ਆੜੂ ਵੀ ਨਹੀਂ, ਜਿਹੜੇ ਬਾਗ ਵਾਲੇ ਹੁੰਦੇ ਨੇ ਉਹਨਾਂ ਕੋਲ ਤਾਜ਼ੇ ਹੁੰਦੇ ਨੇ।
ਚਰਨੋਂ ਕਹਿੰਦੀ, ਚਰਨੋਂ ਕਹਿੰਦੀ ਕੋਈ ਚੱਕਰ ਨਹੀਂ, ਕਹਿੰਦੀ ਜਿਹੜੇ ਬਚ ਕੇ ਰੱਖ ਲਓ, ਦੁਪਹਿਰੇ ਚਾਹ ਨਾਲ ਖਾ ਲਾਂਗੇ।
ਸਵੇਰੇ ਅੰਗੂਰ ਖਾਏ ਨੇ ਚਾਹ ਨਾਲ, ਅਸੀਂ ਕੁਝ ਵੀ ਖਾ ਸਕਦੇ ਹਾਂ।
ਮੈਨੂੰ ਨਾਟਕ ਕਰਨਾ ਪਿਆ। ਆਏਂ ਤਾਂ ਨਾ ਮੁੱਕੋ ਨੂੰ ਫਿਰ ਸ਼ੱਕ ਹੋ ਜਾਂਦਾ ਮੇਰੇ ਤੇ, ਕਿਉਂਕਿ ਮੈਂ ਰੋਜ਼ ਉਹਦੇ ਨਾਲ ਲੜਦੀ ਸੀ। ਜੇ ਮੈਂ ਅੱਜ ਨਾ ਉਹਨੂੰ ਕੁਝ ਬੋਲਦੀ, ਫਿਰ ਉਹਨੂੰ ਮੇਰੇ ਤੇ ਸ਼ੱਕ ਹੋ ਜਾਂਦਾ ਵੀ ਮੈਂ ਕਿਉਂ ਨਹੀਂ ਉਹਨੂੰ ਪੁੱਠਾ ਬੋਲੀ ਹੈਗੀ। ਤੇ ਮੇਰੇ ਮੂਹਰੇ ਲਿਆ ਕੇ ਉਹਨੇ ਉਹੀ ਤਾਂ ਗੱਲ ਆ, ਕੱਪੜਿਆਂ ਦਾ ਢੇਰ ਲਿਆ ਕੇ ਮੂਹਰੇ ਸਿੱਟਤਾ। ਮੈਂ ਕਿਹਾ ਮੈਥੋਂ ਨਹੀਂ ਧੋਤੇ ਜਾਂਦੇ, ਮੈਂ ਪੂਰਾ ਫਿਰ ਲੜੀ ਉਹਦੇ ਨਾਲ। ਹਾਂ, ਹੁਣ ਉਹਨੂੰ ਤਾਂ ਐਂ ਲੱਗਿਆ ਵੀ ਭੈਣ ਨੂੰ ਦੁੱਖ ਹੋ ਰਿਹਾ ਹੈਗਾ ਮੇਰਾ ਹਸਪੀਟਲ ਜਾਣ ਦਾ, ਪਰ ਵੱਧ ਖੁਸ਼ੀ ਤਾਂ ਮੈਨੂੰ ਹੋਈ ਹੈ ਵੀ ਇਹ ਤਾਂ ਘਰੋਂ ਬਾਹਰ ਰਵੇ ਤੇ ਆਪਾਂ ਨੂੰ ਮਿਲਣ ਦਾ ਮੌਕਾ ਮਿਲਦਾ ਰਵੇ। ਹਾਂ ਜੁਗਰਾਜ, ਉਹ ਤਾਂ ਕੋਈ ਗੱਲ ਨਹੀਂ।
ਕੋਲੇ ਵਜ਼ੀਰੇ ਕਦੇ ਨਹੀਂ ਡਾਈਦੀ, ਪਹਾੜ ਬਣ ਜਾਂਦਾ ਰਾਈ ਦਾ।
ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ। ਕੀ ਕਰਾਂਗੇ ਇਹਨਾਂ ਦਾ ਕਾਪੀਰਾਈਟ।
ਹੁਣ ਮੇਰੀ ਗੱਲ ਸੁਣੋ
ਤੁਸੀਂ ਦੇਖੋ ਜੀ ਸਾਡਾ ਸ਼ੂਟ, ਇਹ ਸਾਡੇ ਡਾਇਰੈਕਟਰ ਸਾਹਿਬ। ਹਾਂਜੀ ਹਾਂਜੀ, ਸਮਝਾਓ ਤੁਸੀਂ, ਕੋਈ ਗੱਲ ਨਹੀਂ।
ਤੇ ਮੇਰੀ ਗੱਲ ਸੁਣ, ਉਹ ਲੈ ਆਏ ਪੈਸਿਆਂ ਵਾਲਾ?
ਹਾਂ ਬਾਈ, ਪੈਸੇ ਵਾਲਾ ਤਾਂ ਰਹਿ ਗਿਆ ਸੱਚ ਯਾਰ।
ਇਹ ਸਾਡੀ ਹੁਸਨ ਦੀ ਮਲਿਕਾ।
ਕੋਈ ਨਾ, ਲਫਾਫਾ ਐ ਕਰ, ਹੈਗਾ ਲਫਾਫਾ ਡਾਰਲਿੰਗ।
ਇੱਥੇ ਹੀ ਕਰ ਲਓ ਅਰੇਂਜ, ਦੁਕਾਨ ਹੋਣੀ ਕੋਈ।
ਕਾਲਾ ਹੈਗਾ ਬਸ,
ਹਾਂ ਬਸ ਹੈਗਾ ਜੀ ਹੁਣ ਬਸ।
ਔਰ ਹਮ ਕਿਆ ਹੈ,
ਫੋਨ ਦਿਓ ਦੋ ਜੋੜ ਕੇ।
ਇਹ ਕਿਵੇਂ ਨਿਕਲਿਆ
ਠੀਕ
ਲਿਫਾਫਾ?
ਹੁਸਨ ਡਾਇਰੈਕਟਰ ਸਾਹਿਬ,
ਇਸ ਟਾਈਮ ਸਾਡਾ ਸ਼ੂਟ ਚੱਲ ਰਿਹਾ ਜੀ, ਤੇ ਮੈਂ ਤਾਂ ਨਹੀਂ ਦੱਸਾਂਗੀ
ਜ਼ਿੰਮੇਵਾਰੀ ਤੋਂ ਬਿਨਾਂ ਜ਼ਿੰਦਗੀ ਤੇ ਕੋਈ
ਖਾਲੀ ਕਰ ਦੇ ਇਧਰੋਂ ਘੰਟੀ ਵੱਜਣ ਲੱਗ ਜੇ।
ਕਿੱਥੇ ਚੱਲ ਰਿਹਾ, ਬਸ ਤੁਸੀਂ ਦੇਖ ਲਓ। ਆ ਬੈਠੇ ਨੇ ਆਰਟਿਸਟ, ਤੇ ਮੈਂ ਵੀ ਵੈਸੇ ਆਰਟਿਸਟ ਹੀ ਹਾਂ।
ਕਿਆ ਬਤਾ ਬੁਲਾ।
ਹੱਸਾ ਕਿਉਂ ਰਿਹਾ?
ਕਹਿੰਦਾ ਰਿਹਰਸਲ ਤੋਂ ਬਾਅਦ ਕਹਿੰਦਾ ਉਰੇ ਆਪਾਂ 2-2 ਘੰਟੇ ਬੈਠੇ ਰਹਿੰਦੇ ਸੀ। ਕਹਿੰਦੀ ਹਾਂ। ਕਹਿੰਦੀ ਚੱਲ ਹੋਰ ਦੱਸ, ਕਹਿੰਦੀ ਘਰੇ ਕਿਵੇਂ ਨੇ ਸਾਰੇ? ਕਹਿੰਦਾ ਮੰਮੀ ਡੈਡੀ ਵਧੀਆ। ਹੈਂ, ਕਹਿੰਦਾ ਮੈਂ ਤਾਂ ਕਹਿੰਦਾ ਮੈਨੂੰ ਤਾਂ ਹੁਣ ਘੱਟ ਹੀ ਛੇੜਦੇ ਨੇ। ਕਹਿੰਦਾ ਪਹਿਲਾਂ ਟੋਕਦੇ ਰਹਿੰਦੇ ਸੀ ਵਿਆਹ ਕਰਾ ਲੈ ਵਿਆਹ, ਕਹਿੰਦਾ ਹੁਣ ਪਤਾ ਲੱਗ ਗਿਆ, ਕਹਿੰਦਾ 30 ਸਾਲ ਦੀ ਉਮਰ ਹੋ ਗਈ ਹੈ ਨਾ, ਕਹਿੰਦਾ ਹੁਣ ਤਾਂ ਟੋਕਣੋਂ ਹੀ ਹਟ ਗਈ ਵੀ ਚੱਲ ਛੱਡ, ਇਹ ਕਿਹੜਾ ਕਰਾਊਗਾ ਹਨਾ, ਕਿ ਤੂੰ ਆਪਣੇ ਹੱਥ। ਕਹਿੰਦੀ ਸਾਡੇ ਕਿਹੜਾ ਕੋਈ ਹੈਗਾ, ਮੁੱਕਾ ਕਹਿੰਦੀ ਡਿਊਟੀ ਤੇ ਬਾਕੀ ਘਰੇ, ਕਹਿੰਦੀ ਅਮਰੂ ਆਉਂਦਾ ਕਹਿੰਦੀ ਉਹ ਫਿਰ ਕਹੂ, ਕਹਿੰਦੀ ਮੁੱਕ ਨੂੰ ਦੇਖ ਕੇ ਕਹਿੰਦੀ ਐਂ ਜੇ ਲੱਗਦਾ ਹੁੰਦਾ ਕਦੇ ਕਦੇ ਵੀ ਮੈਂ ਵੀ ਸਟੱਡੀ ਕੰਪਲੀਟ ਕਰ ਜਾਂਦੀ, ਤੇ ਕਹਿੰਦੀ ਮੈਂ ਵੀ ਜੌਬ ਤੇ ਲੱਗੀ ਹੁੰਦੀ ਕਹਿੰਦੀ ਅੱਜ। ਫੇਰ ਇੱਕ ਮਿੰਟ ਹੁਸਨ।
ਬੋਲੂੰਗੀ। ਚੰਗਾ, 5 ਸਾਲਾਂ ਬਾਅਦ ਫਿਰ ਆਪਾਂ ਫਿਰ ਜਦੋਂ 5 ਸਾਲਾਂ ਬਾਅਦ ਕਹਤਾ ਜੀ ਹੈ ਨਾ ਮੈਂ ਤੈਨੂੰ, ਫਿਰ ਤੁਸੀਂ ਪਾਰਕ ਵਾਲੀ ਗੱਲ ਚੱਕਣੀ ਹੈ ਉਹਦੇ ਵਾਲੀ, ਸੌਰੀ, ਜਦੋਂ ਮੈਂ ਕਹਤਾ ਹਾਂ ਵੀ ਯਾਦਾਂ ਜੁੜੀਆਂ ਹੋਈਆਂ ਨੇ ਹਨਾ, ਤੇ ਬਾਕੀ ਉਸ ਤੋਂ ਬਾਅਦ ਫਿਰ ਤੁਸੀਂ ਗੱਲਾਂ ਚੱਕਦੇ ਹੋ, ਤੁਸੀਂ ਭੰਗੜੇ ਵਾਲੀਆਂ ਗੱਲਾਂ ਕਰਨੀਆਂ।
ਅੱਛਾ, ਮੈਂ ਵੀਡੀਓ ਬਣਾਉਂਦੀ ਹਾਂ ਸਾਡੀ।
ਚੰਗਾ।
ਆਇਆ ਦੀ ਰਿਕਾਰਡਿੰਗ ਚੱਲ ਰਹੀ ਹੈ। ਹਾਂ,
ਅਰੇ ਪਹਿਲਾਂ ਤਾਂ ਹਾਲ ਚਾਲ ਆ ਗਿਆ, ਠੀਕ ਹੈ। ਉਸ ਤੋਂ ਬਾਅਦ ਤੈਨੂੰ ਪੁੱਛਣਾ ਤੇ ਆਹ ਚੱਕ ਲੱਖ ਰੁਪਈਆ, ਤੈਨੂੰ ਜ਼ਰੂਰਤ ਸੀ ਨਾ, ਜੇ ਹੋਰ ਲੋੜ ਹੋਈ ਤਾਂ ਦੱਸ ਦੀ।
ਐਕਸ਼ਨ।
ਬੋਲੀ ਜਾਂਦੇ ਨੇ ਜੀ ਇਹ। ਕੱਟਿਓ।
ਯਾਰ ਐ ਲਾ ਲੈ ਰਿਕਾਰਡਿੰਗ ਪਹਿਲੀ ਲਾ ਲਾ। ਐਕਸ਼ਨ। ਸਾਡਾ ਪਿਆਰ ਨਾਲ ਰੱਖਿਆ ਹੈ, ਪਿਆਰ ਮੁਹੱਬਤ ਨਾਲ।
ਠੀਕ ਹੈ, ਮੈਂ ਤਾਂ ਨਹੀਂ ਆ ਰਿਹਾ।
ਉਹੀ ਗੱਲ ਹੈ ਨਾ ਭਾਈ, ਹੁਣ ਮੈਂ ਉਹਨੂੰ ਜਿਹੜੀ ਗੱਲ ਸਮਝਾਈ ਹੈ ਉਹ ਠੀਕ ਹੈ। ਹੁਣ ਅੱਜ ਕੱਲ ਤਾਂ ਤੇਰੀ ਚਾਚੀ ਉਹ ਮੈਨੂੰ ਮਹਿੰਗੀ ਪੈਣ ਲੱਗ ਗਈ। ਦੇਖ, 200 300 ਤੋਂ ਘੱਟ ਪੀਜ਼ਾ ਨਹੀਂ ਆਉਂਦਾ, ਠੀਕ ਆ? ਫਿਰ ਆਰਡਰ ਮਾਰੂਗੀ ਨਾ ਸੰਗ ਬੰਨੇ ਵੀ ਮੈਂ ਮੇਰੀ ਨੂੰਹ ਹੈ ਜਾਂ ਪੁੱਤ ਆ ਬਰਗਰ ਲਿਆ ਦਿਓ ਜੀ ਮੈਨੂੰ, ਜਿਵੇਂ ਨਵੀਂ ਵਿਆਹੀ ਹੁੰਦੀ ਆ ਗੱਲਾਂ ਐ ਕਰੂਗੀ। ਫਰਕ ਹੈਗਾ ਨਾ ਇਹ ਗੱਲ ਦਾ?
ਫਰਕ ਤਾਂ ਹੈ ਚਾਚੇ, ਚੱਲ ਫਿਰ ਕੀ ਹੋ ਗਿਆ?
ਹੁਣ ਜੇ ਉਹ ਮੇਰੀ ਰਾਏ ਮੰਨ ਲੂਗਾ, ਉਹਨੂੰ ਮੌਜ ਬਣ ਜੂ। ਨਾ ਉਹ ਕੋਈ ਕਾਰ ਦੀ ਮੰਗ ਕਰੇ, ਨਾ ਕੋਈ ਪੀਜੇ ਬਰਗਰ ਦੀ ਮੰਗ ਕਰੇ। ਉਹਨੂੰ ਤਾਂ ਲਿਆ ਕੇ ਪਾਈਆ ਚੌਲ, ਚੱਲ ਵੀ ਬਣਾ ਲੈ ਖਾ ਲੈ। ਉਹ ਤਾਂ ਬੜੀਆਂ ਵਾਲੀਆਂ ਪਾਈਆ ਚੌਲ ਲਿਆਂਦੇ, ਬਣਾ ਕੇ ਖਾ ਲੇ। ਤਾਂ ਮੈਂ ਉਹਨੂੰ ਸਮਝਾਇਆ ਵੀ ਤੇਰਾ ਖਰਚਾ ਘੱਟ ਹੋਊਗਾ।
ਚਾਚੇ, ਮੈਨੂੰ ਲੱਗਦਾ ਜਦ ਤੇਰਾ ਵਿਆਹ ਹੋਇਆ ਤੈਨੂੰ ਸਮਝਾਇਆ ਨਹੀਂ ਕਿਸੇ ਨੇ, ਤਾਂ ਹੀ ਗਲਤ ਫੈਸਲਾ ਲੈ ਲਿਆ।
ਹੋਰ ਭਾਈ, ਹੁਣ ਪਛਤਾਉਣੇ ਆ ਵੀ ਐਡਾ ਮਹਿੰਗਾ ਸੌਦਾ ਕਰ ਲਿਆ ਤਾਂ ਕਿਉਂ ਕਰ ਲਿਆ ਇਹ।
ਹੁਣ ਦੇਖ ਲਓ ਜੇ ਬਦਲਣੀ ਆ।
ਉਹ ਲੈ, ਹੁਣ ਤੇਰੀ ਚਾਚੀ ਤੋਂ ਚੁੰਟੇ ਖਾਣੇ ਆ।